ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਗੁਰਬਾਣੀ ਵਿੱਚ ਮਨ ਨੂੰ ਗਾਈਡ ਕਰਦੇ ਹੋਏ, ਮਨ ਨੂੰ ਸਮਝਾਉਂਦੇ ਹੋਏ ਕਿ ਕਿਸ ਤਰੀਕੇ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਭਗਤੀ ਨੂੰ ਦ੍ਰਿੜ ਕਰਕੇ ਆਪਣੇ ਥਿਰ ਘਰ ਦੀ, ਨਿਜ ਘਰ ਦੀ, ਦਸਵੇਂ ਘਰ ਦੀ ਪਹਿਚਾਣ ਕਰਕੇ ਵਾਪਸ ਆਪਣੇ ਘਰੇ ਜਾਣਾ, ਉਹ ਰਸਤਾ ਤਿਆਰ ਕਰਵਾਉਂਦੇ ਆ। ਹੁਣ ਅਭਿਆਸੀ ਜੀਵ ਜਿਹੜੇ ਅਭਿਆਸ ਕਰਦੇ ਆ, ਗੁਰਮੰਤਰ ਕਰਦੇ ਆ, ਵਾਹਿਗੁਰੂ ਦਾ ਜਾਪ ਕਰਦੇ ਆ ਤੇ ਅੰਤਰਗਤ ਨਾਮ ਸੁਣਦੇ ਆ ਜਿਹੜੇ, ਉਹ ਕਹਿੰਦੇ ਉਹਨਾਂ ਦੇ ਸਵਾਲ ਹੁੰਦੇ ਆ ਜ਼ਿਆਦਾਤਰ ਵੀ ਅਸੀਂ ਕਿਸ ਸਮੇਂ ਜ਼ਿਆਦਾ ਭਗਤੀ, ਕਿਵੇਂ ਭਗਤੀ ਜ਼ਿਆਦਾ ਜੋੜ ਸਕਦੇ ਹਾਂ ਤੇ ਕਿਹੜਾ ਸਮਾਂ ਜਦੋਂ ਸਾਡਾ ਧਿਆਨ ਤੇ ਗੁਰਮੰਤਰ ਦੇ ਵਿੱਚ ਕਿਸ ਤਰੀਕੇ ਸਾਡਾ ਧਿਆਨ ਲੱਗੇ ਤੇ ਅੱਗੇ ਅਸੀਂ ਨਾਮ ਦੇ ਵਿੱਚ ਕਿਸ ਤਰੀਕੇ ਨਾਮ ਨੂੰ ਸੁਣ ਸਕਦੇ ਹਾਂ। ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਗੁਰਬਾਣੀ ਦੇ ਵਿੱਚ ਸਮਝਾਉਣਾ ਕਰਦੇ ਆ ਕਿ ਧੰਨ ਸੋ ਵੇਲਾ ਜਿਤ ਹਰ ਗਾਵਤ ਸੁਣਨਾ, ਆਏ ਤੇ ਪਰਵਾਨਾ ਜੀਉ। ਮਹਾਰਾਜ ਕਹਿੰਦੇ ਵੇਲਾ ਉਹੀ ਧੰਨ ਆ ਜਦੋਂ ਅਸੀਂ ਹਰੀ ਦੇ ਗੁਣਾਂ ਨੂੰ ਗਾਉਂਦੇ ਹਾਂ, ਫਿਰ ਗਾ ਕੇ ਸੁਣਦੇ ਹਾਂ ਤੇ ਆਏ ਤੇ ਪਰਵਾਨਾ ਜੀਉ। ਤੇ ਉਹ ਆਏ ਪ੍ਰਵਾਨ ਨੇ, ਕਿਉਂਕਿ ਸਫਲ ਸੋ ਬਾਣੀ ਜਿਤ ਨਾਮ ਬਖਾਣੀ, ਗੁਰ ਪ੍ਰਸਾਦ ਕਿਨੇ ਬਿਰਲੇ ਜਾਣੀ। ਹੁਣ ਦੇਖੋ, ਬਾਣੀ ਦੀ ਖੋਜ ਕਰਕੇ ਸਫਲ ਸੋ ਬਾਣੀ ਜਿਤ ਨਾਮ ਬਖਾਣੀ, ਗੁਰਬਾਣੀ ਦੀ ਖੋਜ ਕਰਕੇ ਸਾਡੇ ਅੰਤਰਗਤ ਜਿਹੜਾ ਨਾਮ ਚੱਲ ਰਿਹਾ, ਇੱਕ ਧੁਨ ਚੱਲ ਰਹੀ ਹੈ, ਅਨਹਦ ਸ਼ਬਦ ਚੱਲ ਰਹੇ ਨੇ, ਉੱਥੇ ਤੱਕ ਸਾਡੀ ਪਹੁੰਚ ਹੋ ਗਈ। ਮਾਲਕ ਦੀ, ਅਕਾਲ ਪੁਰਖ ਦੀ ਕਿਰਪਾ ਹੋ ਗਈ ਸਾਡੇ ਤੇ। ਗੁਰ ਪ੍ਰਸਾਦ ਕਿਨੇ ਵਿਰਲੇ ਜਾਣੀ। ਦੇਖੋ, ਇੱਥੇ ਆਪਣਾ ਪੁਆਇੰਟ ਕਲੀਅਰ ਕੀਤਾ ਵੀ ਗੁਰਬਾਣੀ ਬਹੁਤ ਲੋਕੀ ਪੜ੍ਹਦੇ ਆ, ਸਵੇਰੇ ਵੀ ਪੜ੍ਹਦੇ ਆ, ਸ਼ਾਮ ਨੂੰ ਪੜ੍ਹਦੇ ਆ, ਸਹਿਜ ਪਾਠ ਕਰਦੇ ਆ, ਪਰ ਗੁਰ ਪ੍ਰਸਾਦ ਕਿੰਨੇ ਵਿਰਲੇ ਜਾਣੀ। ਕਹਿੰਦੇ ਕਿਸੇ ਤੇ ਜਿਨ੍ਹਾਂ ਤੇ ਬਹੁਤ ਖਾਸ ਕਿਰਪਾ ਹੁੰਦੀ ਆ, ਉਹਨਾਂ ਨੂੰ ਅੰਦਰ ਨਾਮ ਦੀ ਸੋਝੀ ਦਿੰਦਾ। ਫਿਰ ਅੱਗੇ ਧੰਨ ਸੋ ਵੇਲਾ ਜਿਤ ਹਰ ਗਾਵਤ ਸੁਣਨਾ, ਤੇ ਜਿੱਥੇ ਉਹ ਧੰਨ ਵੇਲਾ ਉਹੀ ਆ ਜਦੋਂ ਅਸੀਂ ਹਰੀ ਦੇ ਗੁਣਾਂ ਨੂੰ ਗਾਉਂਦੇ ਆ ਤੇ ਸੁਣਦੇ ਆ। ਜਿਵੇਂ ਹੁਣ ਆਪਾਂ ਕਥਾ ਸੁਣਦੇ ਆ ਚੌਥੇ ਪਦ ਦੀ, ਦਸਵੇਂ ਘਰ ਦੀ, ਗੁਰਬਾਣੀ ਦੀ ਕਥਾ ਸੁਣਦੇ ਆ, ਮਨ ਦੀ ਕਹਾਣੀ ਸੁਣਦੇ ਆ, ਉਹ ਵੀ ਵੇਲਾ ਧੰਨ ਹੈ। ਇਸ ਕਰਕੇ ਮਹਾਰਾਜ ਕਹਿੰਦੇ ਵੇਲਾ ਉਹੀ ਧੰਨ ਆ ਜਦੋਂ ਅਸੀਂ ਗੁਣ ਗਾਉਂਦੇ ਹਾਂ। ਪਰ ਇੱਕ ਖਾਸ ਸਮਾਂ ਹੁੰਦਾ ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਾਡਾ ਸਿਮਰਨ ਦੇ ਵਿੱਚ ਧਿਆਨ ਲੱਗਦਾ, ਉਹਨੂੰ ਆਪਾਂ ਅੰਮ੍ਰਿਤ ਵੇਲਾ ਕਹਿ ਸਕਦੇ ਹਾਂ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹ ਹੁਣ ਜਦੋਂ ਅਸੀਂ ਸਵੇਰੇ ਜਲਦੀ ਉੱਠ ਕੇ ਜਾਂ ਫਿਰ ਰਾਤ ਨੂੰ ਜਦੋਂ ਰਾਤ ਇਕਾਂਤ ਦਾ ਸਮਾਂ, ਕਿਉਂਕਿ ਜਦੋਂ ਦੁਨਿਆਵੀ ਤੌਰ 'ਤੇ ਸਹਿਜ ਮਹਿਸੂਸ ਹੁੰਦੀ ਆ ਸਾਨੂੰ, ਜਦੋਂ ਆਪਾਂ ਰਾਤ ਦੇ 9-10 ਵਜੇ ਤੋਂ ਬਾਅਦ ਜਾਂ ਸਵੇਰੇ 4 ਵਜੇ ਤੋਂ 3 ਵਜੇ ਤੋਂ, ਉਦੋਂ ਇੱਕ ਦੁਨਿਆਵੀ ਤੌਰ 'ਤੇ ਸਹਿਜ ਹੋਈ ਹੁੰਦੀ ਆ, ਕਿਉਂਕਿ ਉਦੋਂ ਦਿਨ ਅਤੇ ਰਾਤ ਦੀ ਖੇਡ, ਜਿਵੇਂ ਰਾਤ ਦੀ ਖੇਡ ਅੰਮ੍ਰਿਤ ਵੇਲੇ ਸਮਾਪਤ ਹੋਈ ਹੁੰਦੀ ਹੈ, ਦਿਨ ਦੀ ਖੇਡ ਸ਼ੁਰੂ ਹੁੰਦੀ ਹੈ, ਨਵੇਂ ਦਿਨ ਦੀ ਸ਼ੁਰੂਆਤ ਹੋਈ ਹੁੰਦੀ ਹੈ।
ਤੇ ਜਦੋਂ ਰਾਤ ਨੂੰ ਦਿਨ ਦੀ ਖੇਡ ਖਤਮ ਹੋ ਕੇ ਤੇ ਰਾਤ ਵੀ ਖਤਮ ਹੋਣ 'ਤੇ ਹੁੰਦੀ ਹੈ, ਜਿਵੇਂ 11-12 ਵਜੇ, ਉਦੋਂ ਇਕਾਂਤ ਹੁੰਦੀ ਆ। ਉਦੋਂ ਜਦੋਂ ਅਸੀਂ ਨਾਮ ਜਪਾਂਗੇ, ਕਿਉਂਕਿ ਹੁਣ ਸਾਡਾ ਧਿਆਨ ਫਿਰ ਜਦੋਂ ਦਿਨੇ ਜਪਦੇ ਹਾਂ, ਬਾਹਰ ਆਵਾਜਾਈ ਹੋ ਗਈ, ਘਰ ਵਿੱਚ ਵੀ ਸ਼ੋਰ ਸ਼ਰਾਬਾ, ਤੇ ਸਾਡੇ ਅੰਤਰਗਤ ਵੀ, ਕਿਉਂਕਿ ਮਨ ਐਕਟਿਵ ਹੁੰਦਾ ਤੇ ਤਨ ਵੀ ਰਜੋ ਤਮੋ ਤੇ ਸਤੋ ਤੇ ਖੇਡਣ ਵਾਸਤੇ ਤਿਆਰ ਹੁੰਦਾ। ਇਸ ਕਰਕੇ ਉਹ ਫਿਰ ਅੰਤਰਗਤ ਵਿਚਾਰ ਜਿਹੜੇ ਚੱਲਦੇ ਆ, ਚੱਲਦੇ ਆ, ਚੱਲਦੇ ਆ, ਤੇ ਰਾਤ ਨੂੰ ਸਹਿਜ ਸੁਭਾਈ ਸਾਨੂੰ ਸਹਿਜ ਇੱਕ ਮਹਿਸੂਸ ਹੁੰਦੀ ਹੈ। ਉਦੋਂ ਜਦੋਂ ਫਿਰ ਆਪਾਂ ਥੋੜ੍ਹਾ ਜਿਹਾ ਉੱਦਮ ਕਰਦੇ ਹਾਂ, ਫਿਰ ਸਾਡਾ ਸਹਿਜ ਸੁਭਾਅ ਖੇਡ ਚੱਲਣੀ ਸ਼ੁਰੂ ਹੋ ਜਾਂਦੀ ਹੈ। ਤੇ ਜਦੋਂ ਅਸੀਂ ਰਾਤ ਨੂੰ ਜਿਵੇਂ 2 ਘੰਟੇ ਰਾਤ ਨੂੰ ਅਸੀਂ 1 ਘੰਟਾ ਸਿਮਰਨ ਕਰਕੇ ਅੰਤਰਗਤ ਨਾਮ ਸੁਣਦੇ ਹਾਂ, ਤੇ ਉਦੋਂ ਜਿਹੜਾ ਆਨੰਦ ਪ੍ਰਾਪਤ ਹੁੰਦਾ ਉਹ ਦਿਨ ਦੇ ਵਿੱਚ ਨਹੀਂ ਹੁੰਦਾ। ਇਸ ਕਰਕੇ ਦਿਨ ਦੇ ਵਿੱਚ ਜਦੋਂ ਅਸੀਂ ਕਰਮ ਕਰਦੇ ਹਾਂ, ਕਰਮ ਕਰਦੇ ਹਾਂ, ਕਰਦੇ ਹਾਂ, ਨਾਲ ਨਾਲ ਸਿਮਰਨ, ਜਿਸ ਤਰੀਕੇ ਸਵੇਰੇ ਅੰਮ੍ਰਿਤ ਵੇਲੇ ਅਸੀਂ ਘੰਟਾ 2 ਘੰਟੇ ਸਿਮਰਨ ਕਰਕੇ ਨਾਲ ਬਾਣੀ ਦਾ ਜਾਪ ਕਰਕੇ ਅਸੀਂ ਆਪਣਾ ਕਰਮ ਕਰਨਾ ਸ਼ੁਰੂ ਕਰਤਾ। ਦੁਪਹਿਰੇ ਜਦੋਂ ਸਮਾਂ ਲੱਗਦਾ ਉਦੋਂ ਅਸੀਂ ਆਪਣਾ ਗੁਰਮੰਤਰ ਦਾ ਅਭਿਆਸ ਕਰਕੇ ਖੋਜ ਕਰੀਏ। ਤੇ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਜ਼ਿਕਰ ਕਰਦੇ ਆ, ਸੇ ਨੇਤਰ ਪ੍ਰਵਾਨ ਜਿਨੀ ਦਰਸ਼ਨ ਪੇਖਾਂ। ਕਹਿੰਦੇ ਉਹ ਨੇਤਰ ਪ੍ਰਵਾਨ ਨੇ ਜਿਨ੍ਹਾਂ ਨੇ ਅਕਾਲ ਪੁਰਖ ਦੇ ਦਰਸ਼ਨ ਕਰ ਲਏ ਆ ਤੇ ਕਰ ਰਹੇ ਆ। ਸੇ ਕਰ ਭਲੇ ਜਿਨੀ ਹਰ ਜਸ ਲੇਖਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇਤਰ ਤਾਂ ਪ੍ਰਵਾਨ ਨੇ ਜਿਨ੍ਹਾਂ ਨੇ ਅਕਾਲ ਪੁਰਖ ਨੂੰ ਦੇਖ ਲਿਆ, ਤੇ ਉਹ ਕਹਿੰਦੇ ਜਿਹੜੇ ਹੱਥ ਨੇ ਉਹ ਵੀ ਭਲੇ ਨੇ ਜਿਨ੍ਹਾਂ ਨੇ ਕਰ ਤੇਰਾ ਜਸ ਲਿਖਿਆ ਏ। ਜਿਵੇਂ ਹੁਣ ਆਪਾਂ ਨੂੰ ਬਾਣੀ ਲਿਖ ਕੇ ਦਿੱਤੀ ਹੈ ਗੁਰੂ ਸਾਹਿਬ ਹੋਰਾਂ ਨੇ। ਤੇ ਅੱਗੇ ਕਹਿੰਦੇ ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ, ਹਉ ਬਲ ਤਿਨ ਸੰਗ ਪਛਾਣਾ ਜੀਉ। ਕਹਿੰਦੇ ਉਹ ਚਰਨ ਸੁਹਾਵੇ ਨੇ ਜੋ ਪਰਮੇਸ਼ਰ ਦੇ ਵੱਲ ਨੂੰ ਚੱਲਦੇ ਨੇ, ਜੋ ਪਰਮੇਸ਼ਰ ਦੇ ਲਈ ਉਪਰਾਲਾ ਕਰਦੇ ਆ, ਜੋ ਪਰਮੇਸ਼ਰ ਲਈ ਬੰਦਗੀ ਕਰਦੇ ਆ, ਭਾਵ ਮਨ ਦੇ ਤੌਰ ਦੇ ਉੱਤੇ ਆਪਣਾ ਰਸਤਾ ਇਖਤਿਆਰ ਕਰਦੇ ਆ। ਸੁਣ ਸਾਜਨ ਮੀਤ ਪਿਆਰੇ, ਸਾਧ ਸੰਗ ਖਿਨ ਮਾਹਿ ਉਧਾਰੇ, ਕਿਲਬਿਖ ਕਾਟ ਹੋਆ ਮਨ ਨਿਰਮਲ, ਮਿਟ ਗਏ ਆਵਣ ਜਾਣਾ ਜੀਉ। ਕਹਿੰਦੇ ਮੇਰੇ ਮਿੱਤਰ ਪਿਆਰੇ, ਇਹ ਗੱਲ ਸੁਣ, ਸਾਧ ਸੰਗਤ ਆ ਜਿਹੜੀ ਉਹ ਖਿਨ ਦੇ ਵਿੱਚ, ਇੱਕ ਸਕਿੰਟ ਦੇ ਵਿੱਚ ਜਿਹੜਾ ਸਾਡਾ ਉਧਾਰ ਕਰ ਦਿੰਦੀ ਆ। ਕਿਉਂ? ਕਿਉਂਕਿ ਉੱਥੇ ਪਰਮੇਸ਼ਰ ਦਾ ਆਪਣਾ ਔਰਾ ਹੁੰਦਾ। ਪਰਮੇਸ਼ਰ ਜਦੋਂ ਸਾਰੀ ਸਾਧ ਸੰਗਤ ਇਕੱਠੀ ਹੋ ਕੇ ਗੁਰਮੰਤਰ ਦਾ ਅਭਿਆਸ ਕਰਦੀ ਆ, ਅਭਿਆਸੀ ਜੀਵ ਇਕੱਠੇ ਹੋਏ ਹੁੰਦੇ ਆ, ਤੇ ਉਹ ਸਾਡਾ ਉਧਾਰ ਉੱਥੇ ਹੀ ਜਾ ਕੇ ਹੁੰਦਾ, ਕਿਉਂਕਿ ਸਾਡੇ ਤੇ ਮਨ ਦੇ ਉੱਤੇ ਵਿਚਾਰਾਂ ਦੀ ਮੈਲ ਜ਼ਿਆਦਾ ਹੁੰਦੀ ਆ। ਘਰੇ ਸਾਡੇ ਤੋਂ ਇਕੱਲਿਆਂ ਤੋਂ ਉਹ ਓਨੀ ਮੈਲ ਨਹੀਂ ਉਤਰਦੀ। ਜਨਮਾਂ ਜਨਮਾਂ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਫਿਰ ਕਹਿੰਦੇ ਕਿਲਬਿਖ ਕਾਟ ਹੋਆ ਮਨ ਨਿਰਮਲ, ਕਹਿੰਦੇ ਪਤਾ ਨਹੀਂ ਕਰੋੜਾਂ ਪਾਪ ਕੱਟ ਕੇ ਮਨ ਨਿਰਮਲ ਹੋ ਜਾਂਦਾ ਸਾਧ ਸੰਗਤ ਦੇ ਵਿੱਚ। ਮਿਟ ਗਏ ਆਵਣ ਜਾਣਾ ਜੀ, ਆਉਣ ਜਾਣ ਦਾ ਖੇਡ ਖਤਮ ਹੋ ਗਿਆ, ਅਸੀਂ ਮੁਕਤ ਹੋ ਗਏ।
ਮਨ ਮੁਕਤ ਹੋ ਗਿਆ। ਦੋਇ ਕਰ ਜੋੜ ਇੱਕ ਬਿਨਉ ਕਰੀਜੈ, ਕਰ ਕਿਰਪਾ ਡੁੱਬਦਾ ਪੱਥਰ ਲੀਜੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਅਸੀਂ ਦੋਵੇਂ ਹੱਥ ਜੋੜ ਕੇ ਇੱਕ ਬੇਨਤੀ ਕੀਤੀ, ਇੱਕ ਚਿੱਤ ਹੋ ਕੇ, ਧਿਆਨ ਰੂਪ ਹੋ ਕੇ, ਹੱਥ ਜੋੜ ਕੇ ਬੇਨਤੀ ਕੀਤੀ, ਕਰ ਕਿਰਪਾ ਡੁੱਬਦਾ ਪੱਥਰ ਲੀਜੈ। ਕਹਿੰਦੇ ਅਸੀਂ ਦੇਖਿਆ ਸੰਸਾਰ ਡੁੱਬਦਾ ਤੇ ਕਹਿੰਦੇ ਪਰ ਸਾਨੂੰ ਸੋਝੀ ਆ ਗਈ, ਤੁਸੀਂ ਸਾਨੂੰ ਕੱਢ ਲਓ। ਸੰਸਾਰ ਕਿਸ ਤਰੀਕੇ ਅਗਨ ਦੇ ਵਿੱਚ, ਮਾਇਆ ਦੇ ਵਿੱਚ, ਕਿਉਂਕਿ ਮਾਇਆ ਮਮਤਾ ਮੋਹਣੀ ਬਿਨ ਦੰਤਾਂ ਜੱਗ ਖਾਇਆ। ਦੇਖੋ, ਵਿਚਾਰਾਂ ਦੇ ਰੂਪ ਦੇ ਵਿੱਚ ਹੀ ਅੰਤਰਗਤ ਮਾਇਆ ਖਾਈ ਜਾ ਰਹੀ ਹੈ ਦੁਨੀਆ ਨੂੰ। ਉਹ ਕਹਿੰਦੇ ਸਾਨੂੰ ਸੋਝੀ ਆ ਗਈ, ਹੁਣ ਸਾਨੂੰ ਕੱਢ ਲਓ, ਸਾਡੀ ਇਹੀ ਬੇਨਤੀ ਆ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਪ੍ਰਭ ਨਾਨਕ ਮਨ ਭਾਣਾ ਜੀਓ। ਕਹਿੰਦੇ ਸਾਡੇ ਤੇ ਕਿਰਪਾ ਹੋ ਗਈ ਤੇ ਕਹਿੰਦੇ ਸਾਡਾ ਜਿਹੜਾ ਮਨ ਹੈ, ਮਨ ਭਾਣੇ ਵਿੱਚ ਆ ਗਿਆ। ਹੁਣ ਮਨ ਭਾਣੇ ਵਿੱਚ ਆਉਣ ਤੋਂ ਭਾਵ ਕੀ ਹੈ? ਮਨ ਹੁਕਮ 'ਚ ਆ ਗਿਆ। ਹੁਣ ਹੁਕਮ ਦੇ ਵਿੱਚ ਨਾਮ ਚੱਲ ਰਿਹਾ, ਜਿਹੜਾ ਸਾਡੇ ਅੰਤਰਗਤ ਅਨਹਦ ਸ਼ਬਦ ਚੱਲ ਰਿਹਾ ਉਹ ਉਹਦੇ ਸਨਮੁਖ ਰਹਿੰਦਾ, ਗੁਰਮੰਤਰ ਅਭਿਆਸ ਕਰਦਾ ਤੇ ਜਦੋਂ ਨਾਮ ਸੁਣਦਾ, ਨਾਮ ਨੂੰ ਸੁਣ ਕੇ ਮਨ ਨੂੰ ਖੁਰਾਕ ਆਉਂਦੀ ਹੈ ਅੰਮ੍ਰਿਤ ਅੰਦਰੋਂ ਤੇ ਹਰ ਰਸ ਆਉਂਦਾ ਤੇ ਬਾਣੀ ਦੇ ਵਿੱਚੋਂ ਵੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਪਹਿਲਾਂ ਜਦੋਂ ਬਾਣੀ ਪੜ੍ਹਦੇ ਸੀ, ਉਹ ਬੜੀ ਤੇਜ਼ ਬਾਣੀ ਪੜ੍ਹਦੇ ਸੀ, ਗੁਰਬਾਣੀ ਪੜ੍ਹਦੇ ਸੀ, ਇੱਕ ਬੱਧਾ ਚੱਟੀ ਪੜ੍ਹਦੇ ਸੀ ਵੀ ਬਸ ਹੁਣ 20 ਮਿੰਟ ਦੇ ਵਿੱਚ, ਅੱਧੇ ਘੰਟੇ 'ਚ, ਸਵਾ ਘੰਟੇ 'ਚ ਪੰਜ ਬਾਣੀਆਂ ਦਾ ਪਾਠ ਪੜ੍ਹ ਦੇਣਾ। ਹੁਣ ਸਾਨੂੰ ਰਸ ਆਉਂਦਾ, ਹੁਣ ਸਾਨੂੰ ਕਾਹਲ ਨਹੀਂ ਪੈਂਦੀ। ਹੁਣ ਜਪਜੀ ਸਾਹਿਬ ਨੂੰ ਵੀ ਭਾਵੇਂ ਅੱਧਾ ਘੰਟਾ ਲੱਗ ਜਾਏ, ਅਸੀਂ ਬੜੇ ਸਹਿਜ ਦੇ ਵਿੱਚ ਖੋਜ ਕਰਕੇ ਗੁਰਬਾਣੀ ਨੂੰ ਪੜ੍ਹਦੇ ਹਾਂ। ਇਸ ਕਰਕੇ ਸਾਰੀ ਜਿਹੜੀ ਖੇਡ ਆ, ਉਹ ਖੇਡ ਸਾਡੀ ਗੁਰਮੰਤਰ ਦੇ ਨਾਲ ਜੁੜੀ ਹੋਈ ਆ। ਜੇ ਗੁਰਮੰਤਰ ਕਰਾਂਗੇ, ਮਨ ਨਿਰਮਲ ਹੋਊਗਾ। ਗੁਰਮੰਤਰ ਕਰਨ ਦੇ ਨਾਲ ਹੀ ਮਨ ਭਾਣੇ 'ਚ ਆਊਗਾ ਤੇ ਭਾਣੇ 'ਚ ਜਦੋਂ ਆ ਗਿਆ ਤੇ ਭਾਣੇ ਵਿੱਚ ਪ੍ਰੈਜ਼ੈਂਟ 'ਚ ਆ ਜਾਂਗੇ, ਨਾ ਫਿਊਚਰ 'ਚ ਤੇ ਨਾ ਪਾਸਟ ਦੇ ਵਿੱਚ, ਮਨ ਪ੍ਰੈਜ਼ੈਂਟ 'ਚ ਆ ਜਾਊ। ਪ੍ਰੈਜ਼ੈਂਟ ਦੇ ਵਿੱਚ ਨਾਮ ਚੱਲ ਰਿਹਾ। ਪ੍ਰੈਜ਼ੈਂਟ 'ਚ ਆਉਣ ਤੋਂ ਭਾਵ ਮਨ ਹੁਕਮ 'ਚ ਆ ਜਾਊਗਾ, ਭਾਣੇ 'ਚ ਆ ਜਾਊਗਾ। ਤੇ ਜੋ ਕਰਮ ਚਾਲ ਚੱਲ ਰਹੀ ਹੈ, ਉਸੇ ਕਰਮ ਚਾਲ ਦੇ ਵਿੱਚ ਖੇਡਦਿਆਂ ਖੇਡਦਿਆਂ ਗੁਰਮੰਤਰ ਕਰਦੇ ਆ ਤੇ ਨਾਲ ਆਪ ਵੀ ਜਪੂ ਤੇ ਪਰਿਵਾਰ ਦੇ ਵਿੱਚ ਵੀ ਜਪਾਊਗਾ ਤੇ ਨਾਲ ਅੱਗੇ ਵੀ ਦੱਸੂ ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਬਈ ਮੈਂ ਇਹ ਸਿਮਰਨ ਅਭਿਆਸ ਕੀਤਾ, ਸਵਾਸ ਗਰਾਸ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨੇਤਰ ਬੰਦ ਕਰਕੇ ਜਦੋਂ ਅਸੀਂ ਚੌਂਕੜਾ ਲਾ ਕੇ ਮੁੱਖ ਉੱਪਰ ਨੂੰ ਕਰਕੇ ਆਪਣੀ ਆਵਾਜ਼ ਵਿੱਚ ਧਿਆਨ ਧਰ ਕੇ ਗੁਰਮੰਤਰ ਜਪਾਂਗੇ ਤੇ ਜਪਣ ਦੇ ਨਾਲ ਜਿੰਨਾ ਅਸੀਂ ਮੁਖੋਂ ਬੋਲਾਂਗੇ ਤੇ ਸੁਣਾਂਗੇ, ਮਨ ਨਿਰਮਲ ਹੁੰਦਾ ਜਾਊਗਾ। ਕਿਉਂਕਿ ਜਿਸ ਤਰੀਕੇ ਅਸੀਂ ਚੁਗਲੀ ਸੁਣਦੇ ਹਾਂ ਇੱਕ ਚਿੱਤ ਹੋ ਕੇ ਤੇ ਮਨ ਦੇ ਉੱਤੇ ਮੈਲ ਨਹੀਂ ਚੜ੍ਹਦੀ, ਇਸੇ ਤਰੀਕੇ ਜਦੋਂ ਅਸੀਂ ਗੁਰਮੰਤਰ ਨੂੰ ਸੁਣਾਂਗੇ ਤੇ ਫਿਰ ਗੁਰਮੰਤਰ ਤੋਂ ਬਾਅਦ ਨਾਮ, ਜਦੋਂ ਅਸੀਂ ਨਾਮ ਨੂੰ ਸੁਣਾਂਗੇ ਤੇ ਨਾਮ ਨੂੰ ਸੁਣਨ ਦੇ ਨਾਲ ਫਿਰ ਹੋਰ ਮਨ ਕਿਉਂਕਿ ਉਦੋਂ ਫਿਰ ਹੋਰ ਨਾਮ ਦੇ ਵਿੱਚ ਪਾਵਰ ਬਹੁਤ ਆ ਅਤੇ ਉਹ ਸਾਡੀ ਹੋਰ ਪਤਾ ਨਹੀਂ ਕਰੋੜਾਂ ਸਾਧ ਸੰਗਤ ਵਿੱਚ ਜਾ ਕੇ ਜਪਾਂਗੇ ਜਿਸ ਤਰੀਕੇ ਸ਼ਬਦ 'ਚ ਵਿੱਚ ਲਿਖਿਆ ਹੋਇਆ ਸੀ, ਅਤੇ ਹੋਰ ਸਾਡੇ 'ਤੇ ਕਿਰਪਾ ਹੋਊ, ਆਉਣਾ ਜਾਣਾ ਸਾਡਾ ਖਤਮ ਹੋ ਜੂ ਅਤੇ ਇੱਕ ਸਕਿੰਟ ਦੇ ਵਿੱਚ, ਇੱਕ ਪਲ ਦੇ ਵਿੱਚ, ਇੱਕ ਖਿੰਨ ਦੇ ਵਿੱਚ ਕਹਿੰਦੇ ਤੁਹਾਡਾ ਉਧਾਰ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।